ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ khanouri bordr ਦੇ ਉੱਪਰ ਇਸ ਸਮੇਂ ਅਸੀਂ ਮੌਜੂਦ ਹਾਂ। 18 ਦਿਨਾਂ ਤੋਂ ਮਰਨ ਵਰਤ ਦੇ ਉੱਪਰ ਬੈਠੇ ਹੋਏ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਸਾਹਮਣੇ ਲੋਕਾਂ ਦੇ ਜਿਹੜਾ ਲਿਆਂਦਾ ਜਾ ਰਿਹਾ ਹੈਗਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਉਹਨਾਂ ਨੂੰ ਅੱਜ ਉਹਨਾਂ ਦੇ ਕਮਰੇ ਤੋਂ ਬਾਹਰ ਲਿਆਂਦਾ ਜਾ ਰਿਹਾ ਹੈਗਾ। ਸੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਉਹਨਾਂ ਦੀ ਹਾਲਤ ਜਿਹੜੀ ਸਿਹਤ ਕਿੰਨੀ ਨਾਜ਼ੁਕ ਜਿਹੜੀ ਬਣੀ ਹੋਈ ਹੈ, ਬਿਨਾਂ ਸਹਾਰੇ ਤੋਂ ਉਹ ਚੱਲ ਫਿਰ ਵੀ ਨਹੀਂ ਸਕਦੇ। ਸੋ ਇਹ ਤਸਵੀਰਾਂ ਨੇ khanouri bordr ਦੀਆਂ, ਜਿੱਥੇ ਕਿ ਤਕਰੀਬਨ 18 ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਜੀ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ ਅਤੇ ਹਾਲੇ ਤੱਕ ਨਾ ਤਾਂ ਪੰਜਾਬ ਸਰਕਾਰ ਅਤੇ ਨਾ ਹੀ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਕੋਈ ਗੱਲਬਾਤ ਦਾ ਜਿਹੜਾ ਸੱਦਾ ਪਹੁੰਚਿਆ ਹੈਗਾ। ਤੇ ਇੱਥੇ ਹੀ ਜਿਹੜਾ ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਹੈਗਾ ਕਿ ਉਹ ਇੱਕ ਕਮਰੇ ਦੇ ਵਿੱਚ ਬੰਦ ਹੋ ਕੇ ਜਿਹੜਾ ਅੰਦਰ ਮਰਨਾ ਨਹੀਂ ਚਾਹੁੰਦੇ, ਇਸ ਲਈ ਉਹਨਾਂ ਨੂੰ ਜਿਹੜਾ ਲੋਕਾਂ ਦੇ ਸਾਹਮਣੇ ਲਿਆਂਦਾ ਜਾਵੇ ਅਤੇ ਉਹ ਲੋਕਾਂ ਦੇ ਸਾਹਮਣੇ ਜਿਹੜੇ ਹੁਣ ਲਿਆਂਦੇ ਜਾ ਰਹੇ ਨੇ ਬਾਹਰ, ਜਿਹੜੇ ਪੰਡਾਲ ਦੇ ਵਿੱਚ ਉਹਨਾਂ ਨੂੰ ਜਿਹੜਾ ਉੱਥੇ ਬਿਠਾਇਆ ਜਾਣਾ ਹੈਗਾ। ਇੱਥੇ ਹੀ ਜਿਹੜਾ ਹੁਣ ਤਕਰੀਬਨ 2-3 ਘੰਟਿਆਂ ਤੱਕ ਜਿੰਨਾ ਚਿਰ ਜਿਹੜਾ ਸਟੇਜ ਚੱਲਣੀ ਹੈਗੀ, ਲੋਕ ਇੱਥੇ ਮੌਜੂਦ ਰਹਿਣਗੇ, ਉਨਾ ਚਿਰ ਜਗਜੀਤ ਸਿੰਘ ਡੱਲੇਵਾਲ ਇੱਥੇ ਲੋਕਾਂ ਦੇ ਵਿਚਕਾਰ ਜਿਹੜੇ ਮੌਜੂਦ ਰਹਿਣਗੇ। ਫਿਲਹਾਲ ਜਿਹੜਾ ਡਾਕਟਰਾਂ ਦੇ ਵੱਲੋਂ ਵੀ ਜਿਹੜਾ ਲੋਕਾਂ ਨੂੰ ਕਿਹਾ ਗਿਆ ਹੈ ਕਿ ਉਹ ਜੇਕਰ ਉਹਨਾਂ ਦੇ ਨਜ਼ਦੀਕ ਆਉਂਦੇ ਨੇ ਤਾਂ ਪੰਡਾਲ ਤੋਂ ਬਾਹਰ ਜਿਹੜਾ ਆਪਣੇ ਜੁੱਤੇ ਜੋੜੇ ਅਤੇ ਨਾਲ ਜਰਾਬਾਂ ਅਜਿਹੇ ਅਜਿਹੇ ਜਿਹੇ ਕੱਪੜੇ ਜਿਹੜੇ ਉਹ ਬਾਹਰ ਉਤਾਰ ਕੇ ਆਉਣ, ਤਾਂ ਜੋ ਉਹਨਾਂ ਨੂੰ ਕੋਈ ਇਨਫੈਕਸ਼ਨ ਨਾ ਹੋ ਸਕੇ। ਇਨਫੈਕਸ਼ਨ ਹੋਣ ਦਾ ਵੀ ਜਿਹੜਾ ਵੱਡਾ ਖਤਰਾ ਜਿਹੜਾ ਉਹ ਜਤਾਇਆ ਜਾ ਰਿਹਾ ਕਿ ਕਿਸੇ ਨਾ ਕਿਸੇ ਚੀਜ਼ ਦੇ ਨਾਲ ਜਿਹੜੀ ਇਨਫੈਕਸ਼ਨ ਉਹਨਾਂ ਨੂੰ ਹੋ ਸਕਦੀ ਹੈ ਅਤੇ ਲੋਕਾਂ ਨੂੰ ਇਸੇ ਕਰਕੇ ਜਿਹੜਾ ਉਹਨਾਂ ਤੋਂ ਦੂਰ ਰੱਖਿਆ ਜਾ ਰਿਹਾ ਹੈਗਾ। ਲੋਕਾਂ ਨੂੰ ਜ਼ਿਆਦਾ ਨਜ਼ਦੀਕ ਉਹਨਾਂ ਦੇ ਨਹੀਂ ਜਾਣ ਦਿੱਤਾ ਜਾਂਦਾ, ਸੋ ਜ਼ਿਆਦਾ ਜਿਹੜਾ ਦੂਰ ਤੋਂ ਹੀ ਲੋਕ ਉਹਨਾਂ ਨੂੰ ਦੇਖ ਸਕਦੇ ਨੇ। ਅੱਜ ਵੱਡੇ ਪੱਧਰ ਦੇ ਉੱਪਰ ਲੋਕ khanouri bordr ਦੇ ਉੱਪਰ ਪਹੁੰਚੇ। ਦੱਸਦੇ ਕਿ 10 ਮਹੀਨੇ ਜਿਹੜਾ ਕਿਸਾਨ ਅੰਦੋਲਨ ਨੂੰ ਪੂਰੇ ਹੋ ਚੁੱਕੇ ਨੇ। ਸੋ ਇਸੇ ਕਿਸਾਨ ਅੰਦੋਲਨ ਜਿਹੜਾ 13 ਫਰਵਰੀ ਨੂੰ ਸ਼ੁਰੂ ਹੋਇਆ ਸੀ। ਦੂਜੇ ਪਾਸੇ shambu border ਦੇ ਉੱਪਰ ਵੀ ਕਿਸਾਨ ਜਿਹੜਾ ਦਿੱਲੀ ਜਾਣ ਨੂੰ ਜਦੋਜਹਿਦ ਕਰਦੇ ਹੋਏ ਨਜ਼ਰ ਆਉਂਦੇ ਨੇ। ਦਿੱਲੀ ਜਾਣ ਦੇ ਲਈ 100-100 ਕਿਸਾਨਾਂ ਦੇ ਜਿਹੜੇ ਜੱਥੇ ਨੇ ਉਹ ਦਿੱਲੀ ਜਾਣ ਦੀ ਕੋਸ਼ਿਸ਼ ਕਰਦੇ ਨੇ, ਪਰ ਹਰਿਆਣਾ ਸਰਕਾਰ ਦੇ ਬਲ ਪ੍ਰਯੋਗ ਨੇ ਜਿਹੜਾ ਉਹਨਾਂ ਨੂੰ ਰੋਕ ਲਿਆ ਜਾਂਦਾ ਹੈਗਾ ਅਤੇ ਅੱਗੇ ਨਹੀਂ ਵਧਣ ਦਿੱਤਾ ਜਾਂਦਾ। ਸੋ ਤਸਵੀਰਾਂ khanouri bordr ਦੀਆਂ ਨੇ, ਜਿੱਥੇ ਕਿ ਹੁਣ ਤੁਸੀਂ ਦੇਖ ਸਕਦੇ ਹੋਗੇ ਡਾਕਟਰਾਂ ਦੀ ਟੀਮ ਜਿਹੜਾ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਮੌਜੂਦ ਹੈਗੀ ਅਤੇ ਉਹਨਾਂ ਦੀ ਜਿਹੜੀ ਸਿਹਤ ਦੀ ਹਰ ਪਲ ਪਲ ਦੇ ਉੱਪਰ ਜਿਹੜੀ ਉਹ ਨਿਗਰਾਨੀ ਰੱਖੀ ਜਾ ਰਹੀ ਹੈਗੀ। ਹਰ ਸਮੇਂ ਜਿਹੜਾ ਉਹਨਾਂ ਦਾ ਮੈਡੀਕਲ ਕੀਤਾ ਜਾ ਰਿਹਾ ਹੈਗਾ, ਟੈਸਟ ਦੇਖੇ ਜਾ ਰਹੇ ਨੇ ਕਿ ਉਹਨਾਂ ਨੂੰ ਕੋਈ ਜਿਹੜੀ ਸਮੱਸਿਆ ਉਹ ਜ਼ਿਆਦਾ ਵੱਡੀ ਨਾ ਆਵੇ।
ਫਿਲਹਾਲ ਜਿਹੜਾ ਖਬਰ ਮਿਲੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਵੇਟ ਵੀ ਉਹ ਦੁਬਾਰਾ ਨਹੀਂ ਕਰਵਾਇਆ ਜਾ ਸਕਿਆ, ਕਿਉਂਕਿ ਜਦੋਂ ਉਹ ਵੇਟ ਕਰਵਾਉਣ ਦੇ ਲਈ ਮਸ਼ੀਨ ਦੇ ਉੱਪਰ ਖੜ੍ਹੇ ਹੋਏ ਤਾਂ ਚੱਕਰ ਖਾ ਕੇ ਜਿਹੜਾ ਉਹ ਡਿੱਗ ਗਏ ਸੀਗੇ। 12 ਕਿਲੋ ਤੱਕ ਦਾ ਜਿਹੜਾ ਉਹਨਾਂ ਦਾ ਵਜ਼ਨ ਘੱਟ ਚੁੱਕਿਆ ਸੀ, ਪਰ ਹੁਣ ਉਹਨਾਂ ਦਾ ਵੇਟ ਵੀ ਨਹੀਂ ਕਰਵਾਇਆ ਜਾ ਰਿਹਾ ਹੈਗਾ, ਕਿਉਂਕਿ ਕਮਜ਼ੋਰੀ ਸਰੀਰ ਦੇ ਵਿੱਚ ਕਾਫੀ ਜ਼ਿਆਦਾ ਆ ਗਈ ਹੈ। ਡਾਕਟਰਾਂ ਦਾ ਕਹਿਣਾ ਕਿ ਇੱਕ ਤਾਂ ਉੱਪਰੋਂ ਜਗਜੀਤ ਸਿੰਘ ਡੱਲੇਵਾਲ ਕੈਂਸਰ ਦੇ ਮਰੀਜ਼ ਨੇ, ਉੱਪਰੋਂ ਜਿਹੜਾ ਹੁਣ ਸਰੀਰ ਹੀ ਸਰੀਰ ਨੂੰ ਜਿਹੜਾ ਉਹ ਖਾਣ ਲੱਗ ਪਿਆ ਹੈਗਾ। ਹੁਣ ਕਮਜ਼ੋਰੀ ਪਹਿਲਾਂ ਨਾਲੋਂ ਜ਼ਿਆਦਾ ਜਿਹੜੀ ਉਹ ਵੱਧਦੀ ਹੋਈ ਨਜ਼ਰ ਆਉਂਦੀ ਹੈਗੀ, ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇਗੇ ਅਤੇ ਹੁਣ ਜਿਹੜਾ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੀ ਮੈਡੀਕਲ ਸਹੂਲਤਾਂ ਦੀ ਜ਼ਰੂਰਤ ਹੈ। ਅਤੇ ਤਸਵੀਰਾਂ ਨੇ ਇਹ khanouri bordr ਦੀਆਂ। khanouri bordr ਦੇ ਉੱਪਰ ਕਿਸਾਨ ਤਕਰੀਬਨ ਪਿਛਲੇ 10 ਮਹੀਨਿਆਂ ਤੋਂ ਬੈਠੇ ਹੋਏ ਨੇ ਅਤੇ 18 ਦਿਨਾਂ ਤੋਂ ਜ਼ਿਆਦਾ ਦਾ ਸਮਾਂ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੂੰ ਹੋ ਚੁੱਕਿਆ ਹੈਗਾ ਭੁੱਖ ਹੜਤਾਲ ਦੇ ਉੱਪਰ ਬੈਠੇ ਨੇ, ਮਰਨ ਵਰਤ ਦੇ ਉੱਪਰ। ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜਿਹੜੀ ਇੱਕ ਆਪਣੇ ਫੋਨ ਦੇ ਨਾਲ ਚਿੱਠੀ ਵੀ ਲਿਖ ਦਿੱਤੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਆਪੋਜੀਸ਼ਨ ਪਾਰਟੀ ਆਫ ਆਪੋਜੀਸ਼ਨ ਨੂੰ ਵੀ ਲਿਖ ਦਿੱਤੀ ਹੈ ਕਿ ਉਹਨਾਂ ਦੀਆਂ ਮੰਗਾਂ ਦੇ ਉੱਪਰ ਸਰਕਾਰ ਦੇ ਵੱਲੋਂ ਧਿਆਨ ਦਿੱਤਾ ਜਾਵੇ ਜਾਂ ਫਿਰ ਉਹਨਾਂ ਦੀ ਜਿਹੜੀ ਇਹ ਕੁਰਬਾਨੀ ਹੋਵੇਗੀ ਉਸ ਨੂੰ ਕਬੂਲ ਕੀਤਾ ਜਾਵੇ, ਕਿਉਂਕਿ ਉਹ ਕਿਸਾਨੀ ਦੇ ਲਈ ਜਿਹੜੀ ਆਪਣੀ ਇਹ ਕੁਰਬਾਨੀ ਦੇਣ ਜਾ ਰਹੇ ਨੇ। ਉਹਨਾਂ ਨੇ ਪਹਿਲਾਂ ਹੀ ਜਿਹੜਾ ਕਿਹਾ ਸੀ ਕਿ ਜਾਂ ਤਾਂ ਉਹ ਕਿਸਾਨੀ ਮੰਗਾਂ ਮਨਵਾ ਕੇ ਹਟਣਗੇ ਜਾਂ ਫਿਰ ਉਹ ਇਸ ਕਿਸਾਨੀ ਅੰਦੋਲਨ ਦੇ ਦੌਰਾਨ ਆਪਣੀ ਕੁਰਬਾਨੀ ਦੇਣਗੇ। ਪਰ ਪੰਜਾਬ ਦੇ ਲੋਕ ਇਹ ਚਾਹੁੰਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਕੁਛ ਨਾ ਹੋਵੇ, ਇਸ ਲਈ ਹਰ ਸਮੇਂ ਜਿਹੜੇ ਪੰਜਾਬ ਦੇ ਲੋਕ ਉਹ ਅਰਦਾਸਾਂ ਕਰਦੇ ਰਹਿੰਦੇ ਨੇਗੇ ਅਤੇ ਉਹਨਾਂ ਦੀ ਸਿਹਤ ਠੀਕ ਹੋਣ ਦੀ ਕਾਮਨਾ ਕਰਦੇ ਨੇ। ਸੋ ਵੀਡੀਓ ਨੂੰ ਜਿਹੜਾ ਤੁਸੀਂ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।